ਮਾਰਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈ ਕਿ ਜਦੋਂ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਡਿਸਟ੍ਰਿਕਟ ਦੇ ਵਿੱਚ ਹੁੰਦਾ ਹੈ ਤਾਂ ਡਿਸਟ੍ਰਿਕਟ ਪੁਲਿਸ ਉਸ ਨੂੰ ਡਿਟेक्ट ਕਰ ਲਈ ਪੂਰੇ ਸੈਂਸੀਅਰ ਐਫਰਟਸ ਕਰਦੀ ਹੈ ਇਸੇ ਤਰ੍ਹਾਂ 26 27 ਦੀ ਦਰਮਿਆਨੀ ਰਾਤ ਪਿੰਡ ਸ਼ੋਭੂਵਾਲ ਥਾਣਾ ਕਾਠਗੜ ਦੇ ਵਿੱਚ ਇੱਕ ਰਮੇਸ਼ ਕੁਮਾਰ ਉਲਫ ਪਲਵਾਨ ਨਾਮਕ ਵਿਅਕਤੀ ਦਾ ਦੋ ਵਿਅਕਤੀਆਂ ਨੇ ਕਤਲ ਕਰ ਦਿੱਤਾ ਇਸ ਤੋਂ ਬਾਅਦ ਐਸਪੀਡੀ ਡੀਐਸਪੀਡੀ ਡੀਐਸਪੀ ਬਲਾਚੌਰ ਸੀਈਐਨ ਚਾਰਜ ਤੇ ਐਸਐਚਓ ਕਾਟਗੜ੍ਹ ਦੀ ਇੱਕ ਟੀਮ ਬਣਾਈ ਗਈ। ਇਨ੍ਹਾਂ ਇਸ ਟੀਮ ਨੇ ਟੈਕਨੀਕਲ ਇਨਪੁਟਸ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਦੋ ਵਿਅਕਤੀਆਂ ਨੂੰ ਟ੍ਰੇਸ ਕੀਤਾ ਤੇ ਇਨ੍ਹਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਨ੍ਹਾਂ ਦੇ ਨਾਮ ਇੱਕ ਸੰਦੀਪ ਕੁਮਾਰ ਪੁੱਤਰ ਰੂਪlal ਇਹ ਜਿਹੜਾ ਉਸੇ ਪਿੰਡ ਦਾ ਰਹਿਣ ਵਾਲਾ ਹੈ ਥਾਣਾ ਕਾਟਗੜ੍ਹ ਦਾ ਤੇ ਦੂਸਰਾ ਗੋਲਦੀ ਪੁੱਤਰ ਰਾਮਪਾਲ ਇਹ ਵੀ ਪਿੰਡ ਸੋਭੂਵਾਲ ਥਾਣਾ ਕਾਟਗੜ੍ਹ ਦਾ ਰਹਿਣ ਵਾਲਾ ਹੈ। ਇਨ੍ਹਾਂ ਨੇ ਜੋ ਉਸ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਦਾਤਰ ਵਰਤੀਆਂ ਸੀਗੀਆਂ ਦੋ ਉਹ ਵੀ ਇਹਨਾਂ ਕੋਲੋਂ ਰਿਕਵਰ ਹੋ ਗਈਆਂ ਤੇ ਇੱਕ ਸਿਫਟ ਗੱਡੀ ਦਾ ਇਹਨਾਂ ਨੇ ਇਸਤੇਮਾਲ ਕੀਤਾ ਸੀ ਉਹ ਵੀ ਅਸੀਂ ਰਿਕਵਰ ਕਰ ਲਈ ਤੇ ਦੋਆ ਦੋਵੇਂ ਬੰਦੇ ਜਿਹੜੇ ਹੈਗੇ ਆ ਅਰੈਸਟ ਹੋ ਗਏ ਸਰ ਮਾਰਨ ਦਾ ਕਾਰਨ ਕੀ ਇਹਦੇ ਵਿੱਚ ਜੋ ਸਾਹਮਣੇ ਆਇਆ ਹੈਗਾ ਜੋ ਸੰਦੀਪ ਕੁਮਾਰ ਸੀਗਾ ਉਦੀ وجہ ਰੰਜੀਸ਼ ਇਹ ਸੀ ਕਿ ਇਹ ਇਹਨੂੰ ਪਰਸਨਲ ਕਮੈਂਟਸ ਬਹੁਤ ਕਰਦਾ ਸੀ ਇਹਦੇ ਕਹਿਣਾ ਹੈਗਾ ਕਿ ਮੇਰੇ ਪਰਿਵਾਰ ਬਾਰੇ ਬਹੁਤ ਗਲਤ ਬਿਆਨਬਾਜ਼ੀ ਕਰਦਾ ਸੀ ਜਿੰਨਾ ਕਰਕੇ ਇਹਨਾਂ ਦੇ ਵਿੱਚ ਪਹਿਲਾਂ ਵੀ ਮਨ ਉਠਾਵ ਰਹਿੰਦਾ ਸੀਗਾ ਤਾਂ ਉਸ ਦਿਨ ਇਹਨੇ ਟੈਸ਼ ਦੇ ਵਿੱਚ ਆ ਕੇ ਗੁੱਸੇ ਦੇ ਵਿੱਚ ਆ ਕੇ ਉਸ ਦਾ ਕਤਲ ਕਰ ਦਿੱਤਾ ਜੋ ਗੋਲਡੀ ਹੈ ਉਹ ਸੰਦੀਪ ਦਾ ਦੋਸਤ ਹੈ ਉਹਨੇ ਆਪਣੇ ਦੋਸਤਾਂ ਇਸ ਕੰਮ ਦੇ ਵਿੱਚ ਸਾਥ ਦਿੱਤਾ ਸਰ 2 ਸਾਲ ਪਹਿਲਾਂ ਜੋ ਪੁਲਵਾਨ ਦੀ ਲੜਾਈ ਹੋਈ ਸੀ ਉਹ ਸੰਦੀਪ ਪਰੇ ਵਿੱਚ ਸੀ ਉਹ ਵਸੀਂ ਵੈਰੀਫਾਈ ਕਰ ਰਹੇ ਆ ਜੀ ਉਹ ਚ ਲੱਗਦਾ ਹੈਗਾ ਕਿ ਹਾਂ ਮੈਂ ਜਿੱਦਾਂ ਦੱਸਿਆ ਕਿ ਪਹਿਲਾਂ ਵੀ ਇਹਨਾਂ ਦਾ ਮਨ ਮਟਾਵ ਰਹਿੰਦਾ ਪਹਿਲਾਂ ਵੀ ਇਹਨਾਂ ਨੇ ਆਪਸ ਛੋਟਾ ਮोटा ਨਾਲ ਝਗੜਾ ਹੋਇਆ ਕਿ ਤੁਸੀਂ ਉਸੇ ਸਪੈਸੀਫਿਕ ਗੱਲ ਕਰ ਰਹੇ ਹੋ ਉਸੇ ਦੇਖ ਰਹੇ ਮੇਰੇ ਕੋਲ ਪਤਾ ਨਹੀਂ ਸੀ ਰਮੇਸ਼ ਦਾ ਪਛੋਕੜ ਕਿ ਹੁਣ ਪਤਾ ਲੱਗਦਾ ਪਛੋਕੜ ਕਿੱਥੋਂ ਦਾ ਹੈ ਰਮੇਸ਼ ਬਾਰੇ ਜਿੰਨਾ ਹੁਣ ਤੱਕ ਸਮਝ ਆਇਆ ਜੀ ਉੱਥੇ ਹੀ ਲੋਕਲ ਉਹ ਕਾਫੀ ਸਮੇਂ ਤੋਂ ਰਹਿ ਰਿਹਾ ਹੈਗਾ ਬਟ ਪਿੱਛੋਂ ਕਿੱਥੇ ਕਿਹੜੇ ਪਿੰਡ ਤੋਂ ਬਿਲੋਂਗ ਕਰਦਾ ਹੈ ਉਹ ਹਜੇ ਤੱਕ ਵੈਰੀਫਾਈ ਨਹੀਂ ਹੋਇਆ ਇਹ ਉਸ ਸੰਜੇ ਕਿੰਨੇ ਮਾਮਲੇ ਸੰਦੀਪ ਤੇ ਇੱਕ ਪਹਿਲਾਂ ਵੀ ਜਿਹੜਾ ਥਾਣਾ ਪੋਜੇਵਾਲ ਦੇ ਵਿੱਚ 2012 ਦੇ ਵਿੱਚ 302 ਦਾ ਮਾਮਲਾ ਦਰਜ ਹੈ ਉਸ ਤੋਂ ਇਲਾਵਾ 2 ਐਫਆਈਆਰ ਉਸਤੇ ਹੋਰ ਦਰਜ ਹੈਗੀ ਕੋਈ ਕੋਈ ਸਜ਼ਾ ਹੋਇਆ ਤੀਕੋ ਦੋ ਮਮੇ ਤੇ ਕੀ ਹੈ 302 ਮਾਮਲੇ ਜੀ ਉਹਨੂੰ ਸਜ਼ਾ ਹੋ ਗਿਆ ਹੈਗਾ ਤੇ ਉਹ ਇਸ ਵਕਤ ਜ਼ਮਾਨਤ ਤੇ ਹੈਗਾ 9 ਸਾਲ ਦੀ ਸਜ਼ਾ ਉਹਨੇ ਕੱਟ ਲਈ ਹੈ ਇਸ ਵਕਤ ਬਾਹਰ ਜਿਤਾਣ ਦਿੱਤੀ ਸਰ ਵੱਡੀ ਕਰਾਇਏ ਤੇ ਲੈ ਕੇ ਗਏ ਸੀ ਕਿ ਜਗਮਤੀ ਆਪਣੀ ਹੈਗੀ ਇਹ ਜਿਹੜੀ ਗੱਡੀ ਹੈਗੀ ਇਹ ਵਾਈਟ ਸਵਿਫਟ ਇਹ ਇਹਦੀ ਸੰਦੀਪ ਜੀ ਹੈਗੀ ਹੈ ਇਹ ਆਪ ਹੀ ਯੂਜ਼ ਕਰਦਾ ਸੀਗਾ ਤਾਂ ਉਹ ਵੀ ਇੱਕ ਕਾਰਨ ਰਿਹਾ ਇਹਨੂੰ ਆਇਡੈਂਟੀਫਾਈ ਕਰਨ ਦਾ ਰੀਮਾਂਡ ਦੇ ਇਹਦੇ ਕਲੂ ਕਿੱਥੋਂ ਮਿਲੇ ਜੀ ਕਿ ਰਾਤ ਦੀ ਬਾਤਾਂ ਤੇ ਵੀ ਗੱਲ ਹੋਈ ਤੇ ਸੀਸੀਟੀਵੀ ਕੈਂਪਰ ਵਿੱਚ ਜਿਹੜੀਆਂ ਪਿਕਚਰਾਂ ਆਈਆਂ ਉਹ ਕਲੀਅਰ ਨਹੀਂ ਸੀ ਬਿਲਕੁਲ ਜੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕੁਝ ਹਿਊਮਨ ਇੰਟਲ ਨਾਲ ਤੇ ਕੁਝ ਟੈਕਨੀਕਲ ਇਨਪੁਟਸ ਦੀ ਮਦਦ ਨਾਲ ਜਿਹੜੇ ਇਹਨਾਂ ਦੇ ਕਲੂ ਮਿਲੇ ਉਹ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਸੀਂ ਇਸ ਟਾਈਮ ਨਹੀਂ ਸ਼ੇਅਰ ਕਰ ਸਕਦੇ ਹਾਂ ਰਿਮਾਂਡ ਦੇ ਹਾਂ ਜੀ ਹਾਂ ਇਹਨਾਂ ਨੂੰ ਪੇਸ਼ ਕਰਕੇ ਅਸੀਂ ਰਿਮਾਂਡ ਤੇ ਲੇਖਨ ਕਰ ਦਿੰਦੇ ਹਾਂ ਹਾਂ ਜੀ ਪੇਸ਼ ਕਰਨਾ ਹੈ ਪੇਸ਼ ਕਰਕੇ ਜਦ ਜਿੰਨੇ ਦਿਨ ਦਾ ਵੀ ਰਿਮਾਂਡ ਮਿਲੇਗਾ ਤੁਹਾਨੂੰ ਉਸ ਤੋਂ ਹੋਵੇਗਾ ਥੈਂਕ ਯੂ